ਆਓ ਜੀ ਅੱਜ ਝਾਤ ਮਾਰਦੇ ਹਾਂ ਕਿ Gurbani ਨੂੰ ਸਮਝਣ ਵਿੱਚ ਅਤੇ ਸਿੱਖਾਂ ਵਿੱਚ ਅੱਜ ਕਿਹੜੀਆਂ-ਕਿਹੜੀਆਂ ਮੁਸ਼ਕਲਾਂ ਆ ਗਈਆਂ ਹਨ ਜੀ। ਸਭ ਤੋਂ ਪਹਿਲਾਂ ਹੈ ਜੀ ਭਾਸ਼ਾ ਦੀ ਰੁਕਾਵਟ। ਹਾਲਾਂਕਿ Guru Granth ਸਾਹਿਬ ਦੇ ਵਿੱਚ ਜਿਹੜੀ Gurbani ਸਾਰੀ ਹੈ ਉਹ Gurmukhi ਵਿੱਚ ਲਿਖੀ ਗਈ ਹੈ ਜੀ, ਜਿਹਨੂੰ ਆਪਾਂ Punjabi ਵੀ ਕਹਿ ਦਿੰਦੇ ਹਾਂ। ਪਰ ਇਹ ਜਿਹੜੇ ਸ਼ਬਦ ਨੇ ਜਾਂ ਅੱਖਰ ਨੇ ਇਹ ਲਿਖੇ ਜ਼ਰੂਰ Punjabi ਵਿੱਚ ਗਏ ਹਨ ਜੀ, ਪਰ ਇਹ ਕਈ ਵਾਰ ਅਰਬੀ, ਫਾਰਸੀ, ਸੰਸਕ੍ਰਿਤ, ਗੁਜਰਾਤੀ ਅਤੇ ਹੋਰ ਕਈ ਭਾਸ਼ਾਵਾਂ ਵਿੱਚੋਂ ਆਏ ਹਨ ਜੀ। ਜਿਵੇਂ ਸ਼ਬਦ ਆਉਂਦਾ ਹੈ ਜੀ ਘਣੋ ਘਣੋ ਘਣੋ, ਇਹ ਗੁਜਰਾਤੀ ਦਾ ਸ਼ਬਦ ਹੈ ਜੀ। ਗਣੋ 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 ਬੀਠਲਾ ਹੋ ਗਿਆ ਜੀ, ਅਤੇ ਹੋਰ ਇੱਦਾਂ ਦੇ ਕਈ ਸ਼ਬਦ ਨੇ ਜੀ ਜਿਹੜੇ ਅਰਬੀ ਫਾਰਸੀ ਤੋਂ ਆਏ ਹਨ, ਪਰ ਉਹਨਾਂ ਨੂੰ ਲਿਖਿਆ Punjabi ਵਿੱਚ ਗਿਆ ਹੈ ਜੀ। ਇਸ ਕਰਕੇ ਉਹਨਾਂ ਨੂੰ ਥੋੜ੍ਹਾ ਸਮਝਣ ਦੇ ਵਿੱਚ, ਉਹਨਾਂ ਦੇ ਅਰਥ ਨੂੰ ਜਾਣਨ ਦੇ ਵਿੱਚ ਥੋੜ੍ਹੀ ਮੁਸ਼ਕਲ ਆਉਂਦੀ ਹੈ ਜੀ। ਦੂਸਰਾ ਅੱਜ ਕੱਲ੍ਹ ਹੈ ਜੀ ਜੋ ਖਾਸ ਹੈ ਉਹ ਹੈ ਸਮੇਂ ਦੀ ਕਮੀ ਜੀ। ਅੱਜ ਕੱਲ੍ਹ ਅਸੀਂ ਆਪਣੇ ਕੰਮਾਂ ਕਾਰਾਂ ਵਿੱਚ ਇੰਨੇ ਰੁੱਝ ਗਏ ਹਾਂ, ਇੰਨੀ ਦੁਨੀਆ ਦੀ ਭੱਜ ਦੌੜ ਵਿੱਚ ਪੈ ਗਏ ਹਾਂ ਕਿ ਸਾਡੇ ਕੋਲ ਅੱਜ ਕੱਲ੍ਹ ਬਾਣੀ ਪੜ੍ਹਨ ਨੂੰ, ਵਿਚਾਰਨ ਨੂੰ, ਸਮਝਣ ਨੂੰ ਟਾਈਮ ਹੀ ਨਹੀਂ। ਜਦੋਂ ਅਸੀਂ ਪੰਜ ਬਾਣੀਆਂ ਦਾ ਜਾਂ ਨਿਤਨੇਮ ਦਾ ਪਾਠ ਵੀ ਕਰਦੇ ਹਾਂ, ਉਹ ਵੀ ਅਸੀਂ ਬੜੀ ਤੇਜ਼ੀ ਤੇਜ਼ੀ ਦੇ ਨਾਲ ਕਰ ਦਿੰਦੇ ਹਾਂ। ਅਤੇ ਕਈ ਵਾਰ ਅਸੀਂ ਸੁਣਨ 'ਚ ਵੀ ਆਉਂਦਾ ਹਾਂ ਕਿ ਕਈ ਕਹਿੰਦੇ ਹਨ ਕਿ ਅਸੀਂ ਪੰਜਾਂ ਮਿੰਟਾਂ 'ਚ ਜਪੁ ਜੀ ਸਾਹਿਬ ਦਾ ਪਾਠ ਕਰਦੇ ਹਾਂ ਜਾਂ ਦਸਾਂ ਮਿੰਟਾਂ ਵਿੱਚ ਜਪੁ ਜੀ ਸਾਹਿਬ ਦਾ ਪਾਠ ਕਰਦੇ ਹਾਂ। ਉਹਨਾਂ ਨੂੰ ਪੁੱਛ ਲੈ ਵੀ ਮੇਰੇ ਵੀਰਿਆ, ਪਹਿਲੀ ਪੌੜੀ ਦਾ ਅਰਥ ਕੀ ਆ ਜਾਂ ਦੂਸਰੀ ਪੌੜੀ ਦਾ ਅਰਥ ਕੀ ਆ ਜਾਂ ਮੂਲ ਮੰਤਰ ਦਾ ਹੀ ਅਰਥ ਸਮਝਾ ਦੇ, ਤਾਂ ਬੜਾ ਹੀ ਦਿਲ ਟੁੱਟਦਾ ਹੈ ਜੀ। ਇਸ ਲਈ ਕੋਸ਼ਿਸ਼ ਇਹੀ ਕਰਨੀ ਹੈ ਕਿ ਹੌਲੀ ਹੌਲੀ ਪਾਠ ਕਰਿਆ ਜਾਵੇ ਜੀ। ਜੋ ਤੀਸਰਾ ਹੈ ਜੀ ਉਹ ਹੈ ਅਧਿਆਤਮਿਕ ਅਨੁਭਵ ਦੀ ਕਮੀ। ਭਾਵ ਇਸ ਦਾ ਇਹ ਹੈ ਜੀ ਕਿ ਅਸੀਂ ਖੁਦ ਹੀ ਉਸ ਪਰਮਾਤਮਾ ਨੂੰ ਮਹਿਸੂਸ ਨਹੀਂ ਕੀਤਾ, ਅਸੀਂ ਖੁਦ ਆਪਣੇ ਅੰਦਰ ਲਗਨ ਲਾ ਕੇ ਨਹੀਂ ਦਿੱਤੀ, ਕਿਉਂਕਿ ਸਾਨੂੰ ਕੋਈ ਆਪ ਦਾ ਪਰਸਨਲ ਅਨੁਵਾਦ ਨਹੀਂ ਹੈ, ਸਾਨੂੰ ਕੋਈ ਪਰਸਨਲ ਐਕਸਪੀਰੀਅੰਸ ਨਹੀਂ ਹੈ ਜੀ। ਅਤੇ ਇਸ ਕਰਕੇ ਜਿਹੜਾ Gurbani ਦੇ ਨਾਲ ਪ੍ਰੇਮ ਪਾਉਣਾ ਥੋੜ੍ਹਾ ਮੁਸ਼ਕਿਲ ਹੋ ਜਾਂਦਾ ਹੈ ਜੀ, ਕਿਉਂਕਿ ਅਸੀਂ ਜ਼ਿੰਦਗੀ ਵਿੱਚ ਉਹ ਚੀਜ਼ ਨੂੰ ਆਪਣੇ 'ਤੇ ਲਾਗੂ ਨਹੀਂ ਕੀਤਾ ਜਾਂ ਆਪ ਐਕਸਪੀਰੀਅੰਸ ਨਹੀਂ ਕੀਤਾ। ਜਿੰਨਾ ਟਾਈਮ ਅਸੀਂ ਉਹ ਪਿਆਰ, ਉਹ ਜਿਹੜਾ ਨਸ਼ਾ ਗਾ, ਰੰਗ ਆ ਜਾਂ Gurbani ਦਾ ਰੰਗ ਆ ਜਿਹਨੂੰ ਆਪਾਂ ਕਹਿੰਦੇ ਹਾਂ Gurbani ਦਾ ਨਸ਼ਾ ਗਾ, ਅਸੀਂ ਉਹ ਨਹੀਂ ਅਨੁਭਵ ਕਰਦੇ, ਓਨਾ ਟਾਈਮ ਦੂਸਰਿਆਂ ਨੂੰ ਦੱਸਣ ਜਾਂ ਓਨਾ ਟਾਈਮ Gurbani ਨੂੰ ਸਮਝਣ ਪੜ੍ਹਨ ਦੇ ਵਿੱਚ ਥੋੜ੍ਹਾ ਜਿਹਾ ਮੁਸ਼ਕਿਲ ਆ ਜਾਂਦੀ ਹੈ ਜੀ। ਚੌਥਾ ਹੈ ਜੀ ਸਿਖਲਾਈ ਦੀ ਕਮੀ। ਇਹ ਅੱਜ ਕੱਲ੍ਹ ਬਹੁਤ ਜ਼ਿਆਦਾ ਹੈ ਜੀ, ਕਿਉਂਕਿ ਮਹਾਰਾਜਾ ਰਣਜੀਤ Singh ਦੇ ਸਮੇਂ 'ਤੇ ਹਰ ਗੁਰਦੁਆਰਿਆਂ ਦੇ ਵਿੱਚ ਲਾਇਬ੍ਰੇਰੀਆਂ ਹੁੰਦੀਆਂ ਸਨ ਜੀ, ਦਵਾਖਾਨੇ ਹੁੰਦੇ ਸਨ, ਪੋਥੀਆਂ ਹੁੰਦੀਆਂ ਸਨ, ਪੁਰਾਣ ਹੁੰਦੇ ਸਨ ਜੀ। ਉੱਥੇ ਸਾਰੀਆਂ ਗੁਰੂ ਘਰਾਂ ਵਿੱਚ Gurbani ਦੀ ਸਹੀ ਸਿੱਖਿਆ ਦਿੱਤੀ ਜਾਂਦੀ ਸੀ ਜੀ, ਅਰਥ ਦੱਸੇ ਜਾਂਦੇ ਸਨ, ਜੋ ਕਿ ਅੱਜ ਕੱਲ੍ਹ ਸਾਨੂੰ ਮਿਲਦੇ ਨਹੀਂ ਜੀ। ਹਰ ਪਿੰਡ ਵਿੱਚ ਗੁਰੂ ਘਰ ਤਾਂ ਬਹੁਤ ਬਣਾ ਲਏ ਅਸੀਂ, ਕਰੋੜਾਂ ਰੁਪਏ ਲਾ ਦਿੱਤੇ, ਪਰ ਅਸੀਂ ਕਿਸੇ ਪਾਠੀ Singh ਨੂੰ ਜਾਂ ਕਿਸੇ ਗ੍ਰੰਥੀ ਨੂੰ ਉਸਦੀ ਮਹੀਨੇ ਦੀ ਤਨਖਾਹ ਦੇ ਨਹੀਂ ਦੇਣਾ ਚਾਹੁੰਦੇ ਤਾਂ ਜੋ ਉਹ ਸਾਡੇ ਬੱਚਿਆਂ ਨੂੰ ਪੜ੍ਹਾ ਸਕੇ ਜੀ। ਨਾ ਹੀ ਅਸੀਂ ਖੁਦ ਅਧਿਆਤਮਿਕ ਅਨੁਭਵ ਕੀਤਾ ਹੈ, ਤਾਂ ਹੀ ਕਰਕੇ ਅਸੀਂ ਨਾ ਹੀ ਬੱਚਿਆਂ ਨੂੰ ਆਪ ਘਰ ਵਿੱਚ ਪੜ੍ਹਾ ਸਕੇ ਜੀ। ਆਪ ਸੋਚ ਕੇ ਦੇਖ ਲਈਏ ਕਿ ਸਾਡੇ ਕੋਲ ਸਾਡੇ ਘਰ ਕਿੰਨੀਆਂ ਕੁ ਪੋਥੀਆਂ ਪਈਆਂ ਹਨ ਜਾਂ ਕਿੰਨੇ ਕੁ Gurbani ਦੇ ਸ਼ਬਦਾਂ ਦੇ ਅਰਥ ਪਏ ਹਨ ਜੀ। ਅੱਜ ਕੱਲ੍ਹ ਅਰਥ ਤਾਂ ਬੜੀ ਜਲਦੀ ਮਿਲ ਜਾਂਦੇ ਹਨ, ਔਨਲਾਈਨ ਪਾ ਲਓ ਜੀ, ਗੂਗਲ ਵਿੱਚ ਪਾ ਲਓ, ਪਰ ਪਿਆਰ ਨਹੀਂ ਹੈ ਤਾਂ ਕਰਕੇ ਜਾਂ ਅਧਿਆਤਮਿਕ ਅਨੁਭਵ ਨਹੀਂ ਹੋਇਆ ਇਸ ਚੀਜ਼ ਦਾ, ਤਾਂ ਕਰਕੇ ਅਸੀਂ ਇਹ ਚੀਜ਼ ਨੂੰ ਸਿੱਖਣ ਦੇ ਵਿੱਚ ਥੋੜ੍ਹਾ ਜਿਹਾ ਅਸਮਰਥ ਰਹਿ ਗਏ ਹਾਂ ਜੀ। ਇਹ ਤਾਂ ਸਨ ਜੀ ਸਮੱਸਿਆਵਾਂ ਜਾਂ ਮੁਸ਼ਕਲਾਂ ਕਿ Gurbani ਦੇ ਅਰਥ ਸਮਝ ਕਿਉਂ ਨਹੀਂ ਆਉਂਦੇ। ਹੁਣ ਆਪਾਂ ਸਮਾਧਾਨ ਦੇਖਦੇ ਹਾਂ ਜੀ ਇਸ ਚੀਜ਼ ਦਾ ਕੀ ਹੈ। Gurbani ਦੀ ਵੀਚਾਰ ਕਰਨੀ ਜੀ, ਇਹ ਸਭ ਤੋਂ ਵੱਡਾ ਸਮਾਧਾਨ ਹੈ ਜੀ। ਜੋ ਕਿ ਬਾਣੀ ਪੜ੍ਹਦੇ ਹਾਂ, ਜਿਵੇਂ ਅਸੀਂ ਗੱਡੀ ਵੀ ਚਲਾਉਂਦੇ ਹਾਂ, ਕੁਛ ਵੀ ਕਰਦੇ ਹਾਂ, Gurbani ਦੀ ਕਿਸੇ ਇੱਕ ਤੁਕ ਨੂੰ ਲੈ ਕੇ ਉਸ ਦੇ ਅਰਥ ਨੂੰ ਸਮਝਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ ਜੀ। ਆਪਾਂ ਪਹਿਲਾਂ ਵੀ ਪੜ੍ਹਿਆ ਹੈ, ਗਾਵੀਐ ਸੁਣੀਐ ਮਨ ਰਖੀਏ ਭਾਉ। ਕਿਉਂਕਿ ਜਦੋਂ ਆਪਾਂ ਕਿਸੇ ਚੀਜ਼ ਨੂੰ ਵਾਰ-ਵਾਰ ਪੜ੍ਹਾਂਗੇ ਜੀ, ਉਸ ਨੂੰ ਸਮਝਾਂਗੇ, ਉਸ ਨੂੰ ਹੋਰਾਂ ਦੇ ਨਾਲ ਸ਼ੇਅਰ ਕਰਾਂਗੇ, ਆਪਾਂ ਵਿਚਾਰ ਵਟਾਂਦਰਾ ਕਰਾਂਗੇ ਜੀ, ਤਾਂ ਉਹਨਾਂ ਦੇ ਡੂੰਘੇ ਅਰਥਾਂ ਦੇ ਜਿਹੜੇ ਸਵਾਲ ਜਵਾਬ ਹਨ ਉਹ ਸਾਡੇ ਸਮਝ ਪੈ ਜਾਂਦੇ ਹਨ। ਉਹ ਅਰਥਾਂ ਦੀ ਗਹਿਰਾਈ, ਡੂੰਘਾਈ ਸਾਡੇ ਮਨ ਵਿੱਚ ਆ ਜਾਂਦੀ ਹੈ ਜੀ। ਦੂਸਰਾ ਸਮਾਧਾਨ ਹੈ ਜੀ, ਅਸੀਂ Gurbani ਦੀ ਸਹੀ ਸਿੱਖਿਆ ਪ੍ਰਾਪਤ ਕਰੀਏ ਜੀ। ਅਸੀਂ ਗੁਰਦੁਆਰੇ ਜਾ ਕੇ ਕੀਰਤਨੀ ਪਾਠੀ ਸਾਹਿਬ ਤੋਂ ਜਾਂ ਹੋਰਾਂ Sikh ਭੈਣਾਂ ਭਰਾਵਾਂ ਤੋਂ Gurbani ਦੇ ਸਹੀ ਅਰਥ ਅਤੇ ਵਿਚਾਰ ਕਰਨ ਦੀ ਸਿੱਖਿਆ ਪ੍ਰਾਪਤ ਕਰ ਸਕਦੇ ਹਾਂ ਜੀ। ਅਸੀਂ ਕਲਾਸਾਂ ਲੈ ਸਕਦੇ ਹਨ ਹਰ ਜਿਵੇਂ ਐਤਵਾਰ ਨੂੰ ਕਹਿ ਲਓ ਅੱਧਾ ਘੰਟਾ, ਘੰਟਾ, ਨਾਲ ਦੀ ਨਾਲ ਇਸ ਹਿਸਾਬ ਨਾਲ ਇੱਕ ਤੁਹਾਡਾ ਪਾਠ ਵੀ ਹੋ ਜਾਏਗਾ ਜੀ ਅਤੇ ਦੂਸਰਾ ਇੱਕ ਬੜੇ ਪਿਆਰ ਦੇ ਨਾਲ ਸੰਥਿਆ ਵੀ ਲੈ ਸਕਦੇ ਹਾਂ ਜੀ। ਤੀਸਰਾ ਸਮਾਧਾਨ ਹੈ ਜੀ ਅਨੁਵਾਦ ਅਤੇ ਵਿਆਖਿਆ ਪੜ੍ਹੋ ਜੀ। ਅੱਜ ਕੱਲ੍ਹ ਅਸੀਂ ਕਿਤਾਬਾਂ ਘੱਟ ਪੜ੍ਹਦੇ ਹਾਂ, ਪਰ ਬਹੁਤ ਸਾਰੇ ਵਿਆਖਿਆਕਾਰਾਂ ਨੇ, ਬਹੁਤ ਸਾਰੇ ਗੁਰਸਿੱਖਾਂ ਨੇ, ਬਹੁਤ ਸਾਰੇ ਗ੍ਰੰਥੀਆਂ ਨੇ ਆਪਣੇ ਬਾਣੀ ਦੇ ਤਜਰਬੇ ਨੂੰ Gurbani ਦੇ ਨਾਲ ਪਿਆਰ ਪਾ ਕੇ ਆਪਣੇ ਹਿਸਾਬ ਨਾਲ ਟੀਕੇ ਕੀਤੇ ਹਨ, ਜੋ ਕਿ ਵੱਖੋ ਵੱਖਰੇ ਅਰਥ ਹਨ, ਪਰ ਤੁਹਾਨੂੰ ਸਮਝਣ ਦੇ ਵਿੱਚ ਬਹੁਤ ਹੀ ਸਹਾਇਕ ਹੋ ਸਕਦੇ ਹਨ ਜੀ। ਸਭ ਤੋਂ ਵੱਡਾ ਸਮਾਧਾਨ ਹੈ ਜੀ Gurbani ਦੇ ਅੱਖਰਾਂ ਨੂੰ ਆਪਣੀ ਜ਼ਿੰਦਗੀ ਵਿੱਚ ਲਾਗੂ ਕਰਨਾ ਜੀ। ਜੋ ਗੁਰ ਕਹੋ ਸੋਈ ਭਲ ਮਾਨੋ। Gurbani ਵਿੱਚ ਜਾਂ ਜਪੁ ਜੀ ਸਾਹਿਬ ਵਿੱਚ, ਹੋਰ ਛੱਡੋ ਜੀ, ਸਿਰਫ ਜਪੁ ਜੀ ਸਾਹਿਬ ਵਿੱਚ ਜੋ Guru Nanak ਦੇਵ ਜੀ ਮਹਾਰਾਜ ਕਹਿ ਰਹੇ ਨੇ, ਕੋਸ਼ਿਸ਼ ਕਰੀਏ ਕਿ ਸਿਰਫ ਉਸ ਨੂੰ ਹੀ ਆਪਾਂ ਆਪਣੀ ਜ਼ਿੰਦਗੀ ਵਿੱਚ ਲਾਗੂ ਕਰਕੇ ਦੇਖੀਏ ਜੀ, ਉਸ ਦੇ ਨਾਲ ਬਹੁਤ ਫਰਕ ਪੜੇਗਾ ਜੀ।
ਸਭ ਨੂੰ ਵੱਡਾ ਸਮਾਧਾਨ ਹੈ ਜੀ ਇਸ ਚੀਜ਼ ਦਾ ਕਿ Sikhi ਦਾ ਪ੍ਰਚਾਰ ਕਰ ਸਕੀਏ ਜੀ। ਅਸੀਂ ਹੋਰਾਂ ਧਰਮਾਂ ਦੇ ਨਾਲੋਂ ਬੜੇ ਅਸਫਲ ਰਹੇ ਹਾਂ ਜੀ। ਹੋਰ ਧਰਮਾਂ ਵਿੱਚ ਬੜੀ ਸਪੋਰਟ ਮਿਲਦੀ ਹੈ ਜੀ, ਉਹ ਧਰਮ ਦੇ ਲੋਕ ਬੜਾ ਪੈਸਾ, ਬੜਾ ਟਾਈਮ ਦਿੰਦੇ ਹਨ ਜੀ, ਤਾਂ ਕਿ ਉਹਨਾਂ ਦੇ ਪ੍ਰਚਾਰਕ ਦੂਸਰਿਆਂ ਧਰਮਾਂ ਦੇ ਵਿੱਚ ਜਾ ਕੇ, ਦੂਸਰਿਆਂ ਦੇਸ਼ਾਂ ਵਿੱਚ ਜਾ ਕੇ ਉਸ ਬਾਣੀ ਦੇ ਪ੍ਰਚਾਰ ਕਰ ਸਕਣ ਜੀ। ਨਾ ਤਾਂ ਅਸੀਂ ਸਿੱਖਾਂ ਨੂੰ ਪ੍ਰਚਾਰ ਕਰ ਸਕੇ ਜੀ ਅਤੇ ਨਾ ਹੀ ਦੂਸਰਿਆਂ ਨੂੰ ਪ੍ਰਕਾ ਪ੍ਰਚਾਰ ਕਰ ਸਕੇ। ਇਹੀ ਜੋ ਕਾਰਨ ਹੈ ਅੱਜ ਮੇਨ ਜਿਹੜੇ ਸਿੱਖ ਨੇ ਉਹ ਈਸਾਈ ਬਣ ਰਹੇ ਹਨ ਜੀ, ਕਿਉਂਕਿ ਉਹਨਾਂ ਨੇ ਪ੍ਰਚਾਰ ਕਰਨ ਵਿੱਚ ਕਮੀ ਨਹੀਂ ਛੱਡੀ ਜੀ। ਇੱਕ ਜਿਹੜਾ ਇਹ ਸਨ ਜੀ ਸਮਾਧਾਨ ਵੀ ਕਿਵੇਂ ਇਸ ਸਮੱਸਿਆਵਾਂ ਨੂੰ ਹੱਲ ਕੀਤਾ ਜਾ ਸਕੇ, ਅਤੇ ਇਸ ਦੇ ਲਈ ਜੀ ਤੁਹਾਡੇ ਸਹਿਯੋਗ ਦੀ ਬਹੁਤ ਲੋੜ ਹੈ ਜੀ। ਸਿੱਖ ਪ੍ਰਚਾਰਕਾਂ ਨੂੰ ਜਿਹੜੇ Guru Granth Sahib Ji ਦੀ ਬਾਣੀ ਦੇ ਉਪਦੇਸ਼ ਦਿੰਦੇ ਹਨ ਜੀ, ਜਿਹੜੇ ਕਥਾ ਕੀਰਤਨ ਕਰਦੇ ਹਨ ਜੀ, ਜਿਹੜੇ ਅੰਗਰੇਜ਼ੀ ਵਿੱਚ ਵੀ ਜੇ ਕੋਈ ਕਥਾ ਕੀਰਤਨ ਕਰਦਾ ਹੈ ਜੀ, ਉਹਨਾਂ ਨੂੰ ਸਹਿਯੋਗ ਦੀ ਬਹੁਤ ਜ਼ਰੂਰਤ ਹੈ ਜੀ, ਤਾਂ ਜੋ ਅਸੀਂ ਉਹਨਾਂ ਨੂੰ ਚਾਹੇ ਆਪਣੇ ਆਰਥਿਕ ਪੱਖੋਂ, ਪੈਸੇ ਪੱਖੋਂ ਉਹਨਾਂ ਦੀ ਮਹਿ ਸਹਾਇਤਾ ਕਰ ਸਕੀਏ ਜਾਂ ਉਹਨਾਂ ਨੂੰ ਹੋਰ ਉਤਸ਼ਾਹ ਕਰ ਸਕੀਏ, ਜਾਂ ਅਸੀਂ ਉਹਨਾਂ ਨੂੰ ਜੇਕਰ ਸਾਨੂੰ ਸੋਸ਼ਲ ਮੀਡੀਆ ਆਉਂਦਾ ਹੈ ਜਾਂ ਸਾਨੂੰ ਲਿਖਣਾ ਆਉਂਦਾ ਹੈ ਜਾਂ ਹੋਰ ਕੋਈ ਵੀ ਢੰਗ ਤਰੀਕੇ ਨਾਲ ਜਾਂ ਸੰਸਥਾ ਤਿਆਰ ਕਰਕੇ ਅਸੀਂ ਉਹਨਾਂ ਦੀ ਸਹਾਇਤਾ ਕਰ ਸਕਦੇ ਹਾਂ, ਤਾਂ ਜੋ ਉਹ Guru Nanak ਦੇਵ ਜੀ ਮਹਾਰਾਜ ਜੀ ਦੇ ਜਿਹੜੇ ਹੁਕਮ ਹਨ, Guru Nanak ਦੇਵ ਜੀ ਮਹਾਰਾਜ ਦੀ ਜਿਹੜੀ ਬਾਣੀ ਹੈ, ਉਸ ਨੂੰ ਦੁਨੀਆ ਭਰ ਵਿੱਚ ਫੈਲਾ ਸਕਣ ਜੀ। ਇਸ ਲਈ ਤੁਹਾਡੇ ਸਹਿਯੋਗ ਦੀ ਬਹੁਤ ਹੀ ਜ਼ਿਆਦਾ ਲੋੜ ਹੈ, ਇਕਜੁੱਟ ਹੋਣ ਦੀ ਲੋੜ ਹੈ ਜੀ, ਤੁਹਾਡੀ ਸਹਾਇਤਾ ਦੀ ਬਹੁਤ ਲੋੜ ਹੈ ਜੀ ਇਸ ਚੀਜ਼ ਵਿੱਚ।